ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਦਾਦੀ ਤੱਕਿਆ ਬੁਰਜ ਦੀ ਝਾਤ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ। ਸੱਚ ਧਰਮ ਦੀ ਯਾਰਾ ਮੂਰਤ ਗੁਰੂ ਗੋਬਿੰਦ ਖਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ। ਚਾਰੇ ਪੁੱਤਰ ਬਾਹਰ ਧਰਮ ਤੋਂ, ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੌਲ ਖੰਡੇ ਦੀ ਖਾਲਸਾ ਪੰਥ ਸਜਾਇਆ। ਤਾਈਓ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸਭ ਨੇ ਸੀਸ ਝੁਕਾਇਆ। ਧੰਨ ਪਿਤਾ ਦਸ਼ਮੇਸ਼ ਗੁਰੂ ਕਲਗੀਧਰ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਧੰਨ ਚਾਰੇ ਸਾਹਿਬਜ਼ਾਦੇ, ਧੰਨ ਮਾਤਾ ਗੁਜਰੀ ਜੀ, ਧੰਨ ਗੁਰੂ ਕੇ ਪਿਆਰੇ ਸਿੰਘ, ਜਿਨ੍ਹਾਂ ਨੇ ਆਹ ਦਿਨਾਂ ਦੇ ਵਿੱਚ ਸ਼ਹਾਦਤ ਦੇ ਜਾਮ ਪੀਤੇ। ਜਿਹੜੀ ਆਪਣੇ ਪ੍ਰਸੰਗ ਦੀ ਲੜੀ ਚੱਲ ਰਹੀ ਹੈ, ਧੰਨ ਮਾਤਾ ਗੁਜਰੀ ਜੀ, ਧੰਨ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ, ਧੰਨ ਬਾਬਾ ਫਤਿਹ ਸਿੰਘ ਸਾਹਿਬ। ਕੋਤਵਾਲੀ ਰਾਤ ਠਹਿਰੇ ਨੇ, ਇੱਥੋਂ ਆਪ ਜੀ ਨੂੰ ਸਰਹੰਦ ਲਿਜਾਣ ਲੱਗੇ ਨੇ। ਪੀਨਸ ਥੀ ਨਾ ਪਾਲਕੀ ਥੀ, ਨਾ ਬਹੁ ਅੰਬਾਰੀ ਥੀ। ਬਦਬਖਤ ਲਾਏ ਬੈਲ ਕੀ ਗਾੜੀ ਸਵਾਰੀ ਥੀ। ਹੁਣ ਇੱਥੇ ਇੱਕ ਰੱਥ ਦੇ ਵਿੱਚ ਬੈਲ ਗੱਡੀ ਦੇ ਆਲੇ ਦੁਆਲੇ ਨੰਗੀਆਂ ਤਲਵਾਰਾਂ, ਨੇਜੇ ਲੈ ਕੇ ਪਹਿਰੇਦਾਰ ਸਿਪਾਹੀ ਚੱਲ ਰਹੇ ਹਨ। ਦੇਖੋ ਕਿੰਨਾ ਇਹਨਾਂ ਲੋਕਾਂ ਨੂੰ ਡਰ ਲੱਗ ਰਿਹਾ ਹੈ। ਗੁਰੂ ਸਾਹਿਬ ਜੀ ਦੇ ਪਰਿਵਾਰ, ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਦੀ ਉਮਰ 80 ਸਾਲ ਦੇ ਕਰੀਬ, ਤੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ 7 ਤੇ 9 ਸਾਲ ਦੀਆਂ ਜਿੰਦਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਜਦੋਂ ਸਰਹੰਦ ਲੈ ਕੇ ਗਏ ਤਾਂ ਵਜੀਦੇ ਨੇ ਹੁਕਮ ਕੀਤਾ ਵੀ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਦੇਵੋ। ਹੁਣ ਜਿਹੜਾ ਠੰਡਾ ਬੁਰਜ ਹੈ, ਇਹਨੂੰ ਪਿੱਲਰ ਲੱਗੇ ਹੋਏ ਨੇ। ਨਾਲ ਦੀ ਨਦੀ ਵਗਦੀ ਸੀ ਉਸ ਟਾਈਮ ਤੇ। ਇਹ ਵਜੀਦਾ ਗਰਮੀਆਂ ਦੇ ਵਿੱਚ ਇੱਥੇ ਠੰਡ ਦਾ ਆਨੰਦ ਮਾਣਿਆ ਕਰਦਾ ਸੀ। ਇਹ ਦੇਖੋ ਵੀ ਜਿਸ ਗਰਮੀ ਦੇ ਵਿੱਚ ਉੱਥੇ ਠੰਡੀ ਹਵਾ ਆਉਂਦੀ ਸੀ ਤੇ ਸਰਦ ਰੁੱਤ ਦੇ ਵਿੱਚ ਕਿੰਨੀ ਠੰਡੀ ਹਵਾ ਚੱਲਦੀ ਹੋਵੇਗੀ ਤੇ ਕਿੰਨਾ ਠੰਡਾ ਮਾਹੌਲ ਹੋਵੇਗਾ, ਇਹ ਧੰਨ ਮਾਤਾ ਗੁਜਰੀ ਜੀ ਤੇ ਧੰਨ ਸਾਹਿਬਜ਼ਾਦੇ ਜਾਣਦੇ ਹਨ। ਨਾ ਉੱਪਰ ਕੋਈ ਬਸਤਰ ਨੇ। ਵਜੀਦੇ ਨੇ ਇੱਥੋਂ ਤੱਕ ਕਹਿ ਵੀ ਦਿੱਤਾ ਵੀ ਇਹਨਾਂ ਨੂੰ ਨਾ ਕੋਈ ਜਲ ਦੇਵੇ, ਨਾ ਕੋਈ ਖਾਣ ਨੂੰ ਰੋਟੀ ਦੇਵੇ, ਇਹਨਾਂ ਨੂੰ ਭੁੱਖੇ ਤਿਹਾਇਆਂ ਰੱਖਿਆ ਜਾਵੇ। ਹੁਣ 10 ਪੋਹ ਦੀ ਰਾਤ ਧੰਨ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਬੈਠੇ ਨੇ, ਆਪਣੇ ਦੋਨੇ ਪੋਤਿਆਂ ਨੂੰ ਆਪਣੀ ਗੋਦ ਦੇ ਵਿੱਚ ਲਿਆ ਹੋਇਆ ਤੇ ਧੰਨ ਮਾਤਾ ਗੁਜਰੀ ਜੀ ਬਾਰ-ਬਾਰ ਇਹੀ ਦੱਸ ਰਹੇ ਨੇ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀਆਂ ਤਵੀਆਂ ਤੇ ਬੈਠੇ, ਤੁਹਾਡੇ ਪੜਦਾਦਾ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਹਰਗੋਬਿੰਦ ਸਾਹਿਬ ਮਹਾਰਾਜ, ਜਿਨ੍ਹਾਂ ਨੇ 4 ਜੰਗਾਂ ਲੜੀਆਂ। ਉਹਨਾਂ ਤੋਂ ਬਾਅਦ ਤੁਹਾਡੇ ਦਾਦਾ ਜੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਤੀ ਕੀਨੋ ਕਲੂ ਕੜੂ ਮੈਂ ਸਾਕਾ, ਜਿਨ੍ਹਾਂ ਨੇ ਧਰਮ ਹੇਤ ਸਾਕਾ ਕੀਤਾ। ਇਸ ਕਲਯੁਗ ਦੇ ਅੰਦਰ ਜ਼ਾਲਮ ਦੇ ਸਿਰ ਠੀਕਰਾ ਭੰਨਿਆ, ਐਸਾ ਸਾਕਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਸੋ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਮੇਰੇ ਸਾਹਿਬਜ਼ਾਦਿਓ ਪੁੱਤਰੋ, ਇਹ ਇਤਿਹਾਸ ਨੂੰ ਤੁਸੀਂ ਯਾਦ ਰੱਖਣਾ ਹੈ। ਬਾਬਾ ਫਤਿਹ ਸਿੰਘ ਸਾਹਿਬ ਕਹਿਣ ਲੱਗਿਆ, ਮਾਤਾ ਜੀ, ਇਹ ਜ਼ਾਲਮ ਜਿੰਨਾ ਮਰਜ਼ੀ ਜ਼ੁਲਮ ਕਰ ਲੈਣ, ਪਰ ਅਸੀਂ ਕਦੇ ਵੀ ਡੋਲਾਂਗੇ ਨਹੀਂ। ਸਾਡੇ ਦ੍ਰਿੜ ਇਰਾਦੇ ਨੇ, ਸਾਨੂੰ ਕੋਈ ਡੁਲਾ ਨਹੀਂ ਸਕਦਾ।
ਸੋ ਇਸੇ ਤਰ੍ਹਾਂ ਰਾਤ ਦਾ ਸਮਾਂ ਬਤੀਤ ਹੋਇਆ। 11 ਪੋਹ ਵਾਲਾ ਦਿਨ ਚੜ੍ਹਿਆ ਹੈ। ਹੁਣ 11 ਪੋਹ ਵਾਲੇ ਦਿਨ ਪਹਿਲੀ ਪੇਸ਼ੀ, ਜਦੋਂ ਸਿਪਾਹੀ ਆਏ ਨੇ ਅੰਦਰ ਤੇ ਆ ਕੇ ਮਾਤਾ ਜੀ ਨੂੰ ਕਹਿਣ ਲੱਗੇ ਵੀ ਅਸੀਂ ਇਹਨਾਂ ਨੂੰ ਲਿਜਾਣਾ ਹੈ, ਸੂਬੇ ਦੀ ਕਚਹਿਰੀ ਲੱਗੀ ਹੈ। ਮਾਤਾ ਜੀ ਕਹਿਣ ਲੱਗੇ ਵੀ ਇਹਨਾਂ ਦਾ ਕਸੂਰ ਦੱਸੋ ਕੀ ਹੈ। ਤਾਂ ਬਾਬਾ ਫਤਿਹ ਸਿੰਘ ਸਾਹਿਬ ਬੋਲਿਆ, ਮਾਤਾ ਜੀ ਸਾਨੂੰ ਜਾਣ ਦੇਵੋ, ਜੋ ਇਹ ਸਵਾਲ ਕਰਨਗੇ ਅਸੀਂ ਇਹਨਾਂ ਨੂੰ ਜਵਾਬ ਦੇਵਾਂਗੇ। ਉਸ ਟਾਈਮ ਤੇ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਜਿੱਥੇ ਕਚਹਿਰੀ ਲੱਗਦੀ ਸੀ ਇੱਕ ਛੋਟਾ ਦਰਵਾਜ਼ਾ ਕੱਢਿਆ ਹੋਇਆ ਸੀ ਕਿ ਜਦੋਂ ਸਾਹਿਬਜ਼ਾਦੇ ਅੰਦਰ ਆਉਣਗੇ, ਜੇ ਪਹਿਲਾਂ ਉਹਨਾਂ ਨੇ ਆਪਣਾ ਸੀਸ ਅੰਦਰ ਕਰਿਆ ਤੇ ਅਸੀਂ ਰੌਲਾ ਪਾ ਦੇਵਾਂਗੇ ਕਿ ਇਹਨਾਂ ਨੇ ਈਨ ਮੰਨ ਲਈ ਹੈ, ਸੂਬੇ ਨੂੰ ਮੱਥਾ ਟੇਕ ਦਿੱਤਾ ਹੈ। ਜਦੋਂ ਹੁਣ ਸਿਪਾਹੀ ਲਿਜਾਣ ਲੱਗੇ ਨੇ, ਮਾਤਾ ਜੀ ਖੜ ਕੇ ਦੇਖਦੇ ਨੇ, ਕਹਿੰਦੇ ਜਿਹੜਾ ਸੂਬੇ ਦਾ ਸਿਪਾਹੀ ਸੀ ਉਹਨੇ ਪਹਿਲਾਂ ਆਪਣਾ ਸਿਰ ਅੰਦਰ ਕਰਿਆ, ਫਿਰ ਲੰਘ ਗਿਆ। ਸਾਹਿਬਜ਼ਾਦਾ ਫਤਿਹ ਸਿੰਘ ਸਾਹਿਬ ਮੂਹਰੇ ਹੈ। ਬਾਬਾ ਜੋਰਾਵਰ ਸਿੰਘ ਸਾਹਿਬ ਨੇ ਬਾਬਾ ਫਤਿਹ ਸਿੰਘ ਸਾਹਿਬ ਨੂੰ ਰੋਕ ਲਿਆ, ਕਹਿੰਦਾ ਵੀਰ ਤੂੰ ਮਗਰ ਆਈਂ। ਹੁਣ ਦੇਖੋ, ਜਦੋਂ ਬਾਬਾ ਜੋਰਾਵਰ ਸਿੰਘ ਸਾਹਿਬ ਪਹਿਲਾਂ ਆਪਣੇ ਚਰਨ ਉਸ ਕਚਹਿਰੀ ਅੰਦਰ ਪਾਏ, ਜੁੱਤੀ ਦੀ ਨੋਕ ਦੇਖੀ ਤੇ ਮਗਰੋਂ ਆਪਣਾ ਸਿਰ ਅੰਦਰ ਕਰਿਆ। ਇਸੇ ਤਰ੍ਹਾਂ ਬਾਬਾ ਫਤਿਹ ਸਿੰਘ ਸਾਹਿਬ ਅੰਦਰ ਲੰਘੇ ਨੇ ਤੇ ਸੂਬਾ ਜਿੰਨੇ ਵੀ ਵਜ਼ੀਰ ਖਾਂ ਸਿਪਾਹੀ ਉਸਦੇ ਖੜੇ ਸਨ, ਸਾਰੇ ਸੜ ਬਲ ਕੇ ਕੋਲਾ ਹੋ ਗਏ। ਸਿਰ ਨੀਵੇਂ ਨਹੀਂ ਕੀਤੇ, ਪਹਿਲਾਂ ਚਰਨ ਪਾਏ ਨੇ। ਸੂਬੇ ਦੀ ਕਚਹਿਰੀ ਦੋ ਬੱਬਰ ਸ਼ੇਰ ਆਏ ਨੇ ਤੇ ਜਾ ਕੇ ਨਾਲ ਹੀ ਫਤਿਹ ਬੁਲਾ ਦਿੱਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਵੇਲੇ ਸੁੱਚਾ ਨੰਦ ਕਹਿਣ ਲੱਗਿਆ ਵੀ ਇਹ ਤੁਹਾਡਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਨਹੀਂ ਜਿੱਥੇ ਤੁਸੀਂ ਫਤਿਹ ਬੁਲਾਓ, ਇੱਥੇ ਝੁੱਕ ਕੇ ਸਲਾਮਾਂ ਕਰੋ। ਤਾਂ ਬਾਬਾ ਜੋਰਾਵਰ ਸਿੰਘ ਸਾਹਿਬ ਨੇ ਜਵਾਬ ਦਿੱਤਾ, ਇਹ ਫਤਿਹ ਕਿਸੇ ਮਜ਼ਹਬ ਦੀ ਨਹੀਂ, ਕਿਸੇ ਧਰਮ ਦੀ ਨਹੀਂ, ਇਹ ਫਤਿਹ ਹੈ ਅਕਾਲ ਪੁਰਖ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਮਾਤਮਾ ਦੀ ਫਤਿਹ ਹੈ। ਸੁੱਚਾ ਨੰਦ ਕਹਿਣ ਲੱਗਾ ਵੀ ਤੁਹਾਡੇ ਪਿਤਾ ਨੂੰ ਅਸੀਂ ਮਾਰ ਦਿੱਤਾ ਹੈ। ਤਾਂ ਉਸ ਵੇਲੇ ਸਾਹਿਬਜ਼ਾਦਿਆਂ ਨੇ ਕੀ ਜਵਾਬ ਦਿੱਤਾ ਸੀ ਕਿ ਜਿਹੜੇ ਪ੍ਰਤਾਪੀ ਅਕਾਲ ਪੁਰਖ ਪ੍ਰਗਟ ਹੁੰਦਾ ਆਪਣੀ ਮਰਜ਼ੀ ਨਾਲ, ਤੇ ਅਕਾਲ ਪੁਰਖ ਆਪਣੀ ਮਰਜ਼ੀ ਨਾਲ ਹੀ ਇਸ ਰੂਪ ਦਾ ਓਹਲਾ ਕਰਦਾ ਹੈ। ਕਿਸੇ ਦਾ ਕੋਈ ਜ਼ੋਰ ਨਹੀਂ ਕਿ ਉਸ ਨੂੰ ਕੋਈ ਖਤਮ ਕਰ ਦੇਵੇ। ਤੇਰੀ ਕੀ ਮਜਾਲ ਹੈ ਤੂੰ ਸਾਡੇ ਪਿਤਾ ਨੂੰ ਖਤਮ ਕਰ ਦੇਵੇਂ। ਜਿੰਨੇ ਵੀ ਅਹਿਲਕਾਰ ਸਿਪਾਹੀ ਬੈਠੇ ਸਨ, ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ ਵੀ ਇਹ ਕੀ ਭਾਣਾ ਵਾਪਰ ਰਿਹਾ ਹੈ। ਤਾਂ ਫਿਰ ਕਹਿਣ ਲੱਗੇ ਵੀ ਤੁਹਾਡੇ ਭਰਾਵਾਂ ਨੂੰ ਮਾਰ ਦਿੱਤਾ ਹੈ, ਚਮਕੌਰ ਦੀ ਗੜ੍ਹੀ 'ਚ ਟੋਟੇ ਟੋਟੇ ਕਰ ਦਿੱਤੇ ਹਨ। ਤਾਂ ਬਾਬਾ ਫਤਿਹ ਸਿੰਘ ਸਾਹਿਬ ਨੇ ਜਵਾਬ ਦਿੱਤਾ ਕਿ ਸਾਡੇ ਵੀਰ ਲੜਦੇ ਹੋਏ ਮੈਦਾਨੇ ਜੰਗ ਦੇ ਵਿੱਚ ਜ਼ਾਲਮ ਜ਼ੁਲਮ ਦਾ ਟਾਕਰਾ ਕਰਦੇ ਹੋਏ ਸ਼ਹਾਦਤ ਦਾ ਜਾਮ ਪੀ ਗਏ ਨੇ, ਉਹਨਾਂ ਨੂੰ ਕੌਣ ਹੈ ਮਾਰਨ ਵਾਲਾ? ਅਸੀਂ ਉਹਨਾਂ ਦਾ ਬਦਲਾ ਜ਼ਰੂਰ ਲਵਾਂਗੇ। ਦੇਖੋ ਹੁਣ ਜਿਹੜਾ ਇਹ ਸਪਿਰਿਟ ਹੈ, ਇਹ ਕਿੱਥੋਂ ਮਿਲਦੀ ਹੈ? ਹੁਣ ਅੱਜ ਕਈ ਕੱਲ੍ਹ ਇਤਿਹਾਸ ਸੁਣਾਉਂਦੇ ਆ, ਗਮੀ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ ਜੀ ਗੁਰੂ ਨਹੀਂ ਭਾਈ, ਗੁਰੂ ਸਾਹਿਬ ਜੀ ਅਕਾਲ ਪੁਰਖ ਨੇ, ਅਸੀਂ ਉਹਨਾਂ ਦੀ ਚਰਨਾਂ ਦੀ ਧੂੜ ਵਰਗੇ ਵੀ ਨਹੀਂ। ਭਾਵੇਂ ਕੋਨਾ ਕੋਨਾ ਗਹਿਣਾ ਕਰ ਦਈਏ ਦੇਸ਼ ਦਾ, ਫਿਰ ਵੀ ਦੇਣਾ ਨਹੀਂ ਦੇ ਸਕਦੇ ਪਿਤਾ ਗੁਰੂ ਦਸ਼ਮੇਸ਼ ਦਾ। ਅੱਜ ਸਾਨੂੰ ਕ੍ਰਿਸਮਸ ਤਾਂ ਯਾਦ ਰਹਿ ਗਈ, ਪਰ ਸ਼ਹੀਦੀ ਸਾਕੇ ਅਸੀਂ ਭੁੱਲ ਗਏ ਹਾਂ। ਬਾਹਰਲੀਆਂ ਕੰਟਰੀਆਂ ਦੇ ਵਿੱਚ ਕੀ, ਪੰਜਾਬ ਦੇ ਵਿੱਚ ਵੀ ਲੋਕ ਆਪਣੇ ਬੱਚਿਆਂ ਦੇ ਕ੍ਰਿਸਮਸ ਵਾਲੀਆਂ ਵਰਦੀਆਂ ਤਾਂ ਪਾ ਦਿੰਦੇ ਆ, ਪਰ ਇਹ ਨਹੀਂ ਸੋਚਦੇ ਵੀ ਜਿਨ੍ਹਾਂ ਦੀ ਖਾਤਰ, ਜਿਨ੍ਹਾਂ ਦੀ ਬਦੌਲਤ ਸਾਨੂੰ ਜੱਗ ਦੇ ਵਿੱਚ ਰਹਿਣਾ ਮਿਲਿਆ, ਸਾਡੀ ਪਹਿਚਾਣ ਬਣੀ, ਤੇ ਉਹਨਾਂ ਸਾਹਿਬਜ਼ਾਦਿਆਂ ਦਾ ਅਸੀਂ ਇਤਿਹਾਸ ਪੜ੍ਹਨ ਨੂੰ ਵੀ ਤਿਆਰ ਨਹੀਂ।
ਪਰ ਇੱਕ ਗੱਲ ਇਹ ਵੀ ਯਾਦ ਰੱਖਿਓ, ਚਾਹੇ ਲੱਖਾਂ ਲੋਕ ਧਰਮ ਵੀ ਬਦਲ ਲੈਣ, ਪਰ ਇਹ ਧਰਮ ਕਦੇ ਖਤਮ ਨਹੀਂ ਹੋਣਾ। ਦਸਵੇਂ ਪਾਤਸ਼ਾਹ ਦੇ ਬਚਨ ਨੇ ਚਮਕੌਰ ਦੀ ਗੜ੍ਹੀ ਅੰਦਰ ਬਾਬਾ ਜੁਝਾਰ ਸਿੰਘ ਸਾਹਿਬ ਜਦੋਂ ਉੱਠਿਆ ਸੀ, ਕਹਿੰਦੇ ਪੁੱਤਰ ਤੂੰ ਅੱਜ ਆਪ ਚੱਲ ਕੇ ਆਇਆ, ਲੱਖਾਂ ਭੀੜਾਂ ਪੈ ਜਾਣ। ਜਿਹੜੇ ਅੱਜ ਕਹਿ ਦਿੰਦੇ ਆ ਜੀ ਕੌਮ ਨੂੰ ਖਤਰਾ, ਭਾਈ ਕੌਮ ਨੂੰ ਕੋਈ ਖਤਰਾ ਨਹੀਂ, ਸਾਨੂੰ ਆਪਣੇ ਆਪ ਨੂੰ ਖਤਰਾ ਜ਼ਰੂਰ ਹੋ ਸਕਦਾ। ਕੌਮ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਰੱਖੀ ਹੋਈ ਨੀਂਹ ਹੈ ਤਾਂ ਸਾਜੀ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਦੀ ਹੈ। ਕੌਮ ਤੇ ਨਾ ਕਦੇ ਭੀੜ ਪਈ ਆ, ਨਾ ਕਦੇ ਪਵੇਗੀ। ਇੱਥੇ ਤਾਂ ਦੋ ਹੀ ਸੂਰਮੇ ਬਾਬਾ ਬੋਤਾ ਸਿੰਘ ਵਰਗੇ, ਬਾਬਾ ਗਰਜਾ ਸਿੰਘ ਵਰਗਿਆਂ ਨੇ ਪਿੱਠ ਨਾਲ ਪਿੱਠ ਜੋੜ ਕੇ ਖੜ ਗਏ ਸਨ ਤੇ ਟੈਕਸ ਲਾ ਦਿੱਤਾ ਸੀ ਸਰਕਾਰਾਂ ਨੂੰ। ਦੋ ਹੀ ਸਿੰਘਾਂ ਨੇ ਭਾਜੜ ਪਾ ਦਿੱਤੀ ਸੀ। ਇਸੇ ਤਰ੍ਹਾਂ ਇਹ ਕਿਸੇ ਨੂੰ ਡਰਨ ਦੀ ਲੋੜ ਨਹੀਂ, ਇਹੋ ਜਿਹੀਆਂ ਗੱਲਾਂ ਕਰਨ ਦੀ ਲੋੜ ਨਹੀਂ ਵੀ ਖਾਲਸਾ ਕਦੇ ਖਤਮ ਹੋ ਜਾਵੇਗਾ। ਖਾਲਸਾ ਕਦੇ ਵੀ ਖਤਮ ਨਹੀਂ ਹੋਣਾ। ਜਿੱਥੇ 7 ਤੇ 9 ਸਾਲ ਦੇ ਸੂਰਮੇ ਜਵਾਬ ਦੇ ਰਹੇ ਨੇ ਵਜੀਦੇ ਨੂੰ, ਇੱਥੇ ਸਾਡੇ ਬੱਚਿਆਂ ਨੂੰ 7 ਤੋਂ 9 ਸਾਲ ਮੈਂ ਕਹਿੰਦਾ ਕਿਸੇ ਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ ਆਉਂਦੀ ਹੋਣੀ, ਕਿਉਂਕਿ ਅਸੀਂ ਸਿਖਾਉਂਦੇ ਹੀ ਨਹੀਂ। ਤੇ ਫਿਰ ਕਿੱਦਾਂ ਅਸੀਂ ਰੀਸ ਕਰੀਏ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੀ? ਰੀਸ ਸਾਨੂੰ ਨਹੀਂ ਕਰਨੀ ਚਾਹੀਦੀ, ਨਾ ਸਾਨੂੰ ਕੋਈ ਹੱਕ ਹੈ। ਹਾਂ, ਉਹਨਾਂ ਦੇ ਬਚਨਾਂ ਤੇ ਪਹਿਰਾ ਦੇ ਕੇ ਆਪਣੇ ਬੱਚਿਆਂ ਨੂੰ ਆਪਾਂ ਆਪ ਉਸ ਮਾਰਗ ਤੇ ਤੁਰੀਏ। ਦੇਖੋ ਬਾਬਾ ਫਤਿਹ ਸਿੰਘ ਸਾਹਿਬ ਜਵਾਬ ਦੇ ਰਿਹਾ ਵੀ ਅਸੀਂ ਸਾਹਿਬਜ਼ਾਦਿਆਂ ਦਾ, ਆਪਣੇ ਭਰਾਵਾਂ ਦਾ ਬਦਲਾ ਜ਼ਰੂਰ ਲਵਾਂਗੇ, ਪਰ ਕੀ ਮਜਾਲ ਹੈ ਤੇਰੀ ਕਿ ਸਾਡੇ ਪਿਤਾ ਨੂੰ ਤੂੰ ਫੜ ਲਵੇਂ। ਹੁਣ ਦੇਖੋ 10 ਲੱਖ ਫੌਜ ਦੇ ਘੇਰੇ ਵਿੱਚੋਂ ਮਹਾਰਾਜ ਜੈਕਾਰੇ ਛੱਡ ਕੇ ਤਾੜੀ ਮਾਰ ਕੇ ਗਏ ਨੇ, ਪਰ ਕਿਸੇ ਦੀ ਜੁਰਤ ਨਹੀਂ ਪਈ ਕਿ ਅਕਾਲ ਪੁਰਖ ਨੂੰ ਕੋਈ ਫੜ ਲਵੇ। ਸੋ ਇੱਕ ਦੂਜੇ ਦੇ ਮੂੰਹਾਂ ਵੱਲ ਦੇਖਦੇ ਨੇ ਤੇ ਇੱਥੇ ਕੀ ਆਖਿਆ ਗਿਆ ਕਿ ਤੁਸੀਂ ਧਰਮ ਕਬੂਲ ਕਰ ਲਓ, ਮੁਸਲਮਾਨ ਬਣ ਜਾਵੋ। ਬਾਬਾ ਜੋਰਾਵਰ ਸਿੰਘ ਸਾਹਿਬ ਕਹਿਣ ਲੱਗੇ ਸਾਨੂੰ ਕੀ ਮਿਲੂਗਾ? ਕਹਿੰਦੇ ਤੁਹਾਨੂੰ ਮਾਇਆ ਦੇ ਨਾਲ ਤੋਲ ਦਿੱਤਾ ਜਾਵੇਗਾ, ਵੱਡੇ ਵੱਡੇ ਘਰ ਮਹਿਲ ਮਿਲਣਗੇ ਤੁਹਾਨੂੰ। ਸਾਹਿਬਜ਼ਾਦੇ ਕਹਿੰਦੇ ਫਿਰ ਕਹਿੰਦੇ ਤੁਹਾਨੂੰ ਬੇਗਮਾਂ ਦੇ ਡੋਲੇ ਤੱਕ ਦਿੱਤੇ ਜਾਣਗੇ।
ਤੇ ਸਾਹਿਬਜ਼ਾਦਿਆਂ ਦਾ ਜਵਾਬ ਸੁਣਿਓ। ਉਹ ਸਾਹਿਬਜ਼ਾਦੇ ਕਹਿੰਦੇ, ਜੇ ਧਰਮ ਬਦਲਿਆ ਸਾਡਾ ਨਾਮੋ ਨਿਸ਼ਾਨ ਮਿਟ ਜਾਵੇਗਾ। ਕਿਸੇ ਨੂੰ ਕੋਈ ਮਾਇਆ ਦੇ ਨਾਲ ਰਜਾ ਨਹੀਂ ਸਕਦਾ। ਜੇ ਅੱਜ 100 ਕਮਾਉਂਦੇ ਆ, ਕੱਲ੍ਹ ਨੂੰ 200 ਕਮਾਉਣ ਲੱਗੇ, ਤਾਂ ਅੱਗੇ ਇਹ ਤ੍ਰਿਸ਼ਨਾ ਵੱਧਦੀ ਜਾਂਦੀ ਆ। ਇਹ ਤ੍ਰਿਸ਼ਨਾ ਕਦੇ ਵੀ ਖਤਮ ਨਹੀਂ ਹੁੰਦੀ। 100 ਤੋਂ ਲੱਖ ਤੇ ਪਹੁੰਚ ਜਾਇਓ ਤਾਂ ਓਨੇ ਸਾਡੇ ਕਾਰੋਬਾਰ ਵੱਧ ਜਾਂਦੇ ਨੇ, ਓਨੇ ਸਾਡੇ ਕੰਮ ਵੱਧ ਜਾਂਦੇ ਨੇ, ਤਾਂ ਸਾਨੂੰ ਫੇਰ ਵੱਧ ਕੇ ਕਮਾਉਣਾ ਪੈਂਦਾ ਹੈ। ਤਾਂ ਸਾਹਿਬਜ਼ਾਦੇ ਕਹਿੰਦੇ ਵੀ ਜਿਹੜਾ ਅਕਾਲ ਪੁਰਖ ਦਾ ਇਹ ਧਰਮ ਹੈ, ਨਿਆਰਾ ਧਰਮ ਹੈ, ਅਸੀਂ ਆਪਣਾ ਧਰਮ ਨਹੀਂ ਬਦਲਾਂਗੇ। ਤਾਂ ਉਸ ਵੇਲੇ ਇਹ ਆਪਸ ਵਿੱਚ ਹੀ ਵਿਚਾਰਾਂ ਕਰਦੇ ਨੇ, ਕਹਿੰਦੇ ਚਲੋ ਅੱਜ ਇਹਨਾਂ ਨੂੰ ਛੱਡ ਦਿੱਤਾ ਜਾਵੇ, ਕੀ ਪਤਾ ਰਾਤ ਨੂੰ ਜਦੋਂ ਹੁਣ ਭੁੱਖਣ ਭਾਣੇ ਰਹਿਣਗੇ, ਕੀ ਪਤਾ ਇਹ ਮੰਨ ਜਾਣ। ਮਨ ਦੀ ਵਿਚਾਰ ਹੈ। ਪਰ ਉਹ ਕੋਤਵਾਲ ਦਾ ਜਿਹੜਾ ਵਜ਼ੀਰ ਖਾਂ ਸੀ ਕੋਤਵਾਲ ਵਾਲਾ, ਜਦੋਂ ਗੰਗੂ ਦੇ ਘਰੋਂ ਲੈ ਕੇ ਆਏ ਸਨ, ਫਿਰ ਉਹ ਕੋਤਵਾਲ ਤੋਂ ਸਰਹੰਦ ਲੈ ਕੇ ਆਇਆ, ਉਹ ਤਾਂ ਰਸਤੇ ਵਿੱਚ ਹੀ ਦੇਖ ਚੁੱਕਾ ਸੀ ਕਿ ਸੂਰਮੇ ਮੰਨਣ ਵਾਲੇ ਨਹੀਂ। ਕਹਿੰਦੇ ਵਾਪਸ ਭੇਜਿਆ ਗਿਆ। ਮਾਤਾ ਜੀ ਕੋਲ ਗਏ, ਧੰਨ ਮਾਤਾ ਜੀ ਨੂੰ ਸਾਰੀ ਵਿਥਿਆ ਜਾ ਕੇ ਸੁਣਾਈ ਹੈ। ਮਾਤਾ ਜੀ ਨੇ ਸਾਹਿਬਜ਼ਾਦਿਆਂ ਦੇ ਸਿਰਾਂ ਤੇ ਹੱਥ ਫੇਰੇ, ਆਪਣੀ ਗੋਦ ਦੇ ਵਿੱਚ ਲਿਆ ਤੇ ਆਖਿਆ, ਪੁੱਤਰੋ ਧੰਨ ਹੋ ਤੁਸੀਂ, ਧੰਨ ਤੁਹਾਡੀ ਕਮਾਈ। ਰਾਤ ਦਾ ਸਮਾਂ ਸ਼ੁਰੂ ਹੋਇਆ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, 2 ਦਿਨ ਦੀ ਜਿਹੜੀ ਸੇਵਾ ਹੈ ਉਹ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਕੀਤੀ। ਉਹ ਵਿਚਾਰਾਂ ਆਪ ਜੀ ਦੇ ਨਾਲ ਅਗਲੇ ਪ੍ਰਸੰਗ ਵਿੱਚ ਆਪਾਂ ਸਾਂਝੀਆਂ ਕਰਾਂਗੇ, ਕਿਉਂਕਿ ਫਿਰ 12 ਪੋਹ ਦੀ ਪੇਸ਼ੀ ਹੁੰਦੀ ਹੈ, 13 ਪੋਹ ਨੂੰ ਫਿਰ ਸੂਰਮਿਆਂ ਨੂੰ, ਕਿਉਂਕਿ ਦੂਨਾ ਸਿੰਘ ਹੰਡੂਰੀਆ ਨੇ ਤਾਂ ਜ਼ਿਕਰ ਕੀਤਾ ਵੀ 12 ਪੋਹ ਵਾਲੇ ਦਿਨ ਤਸੀਹੇ ਵੀ ਦਿੱਤੇ ਗਏ ਬਹੁਤ ਬੁਰੀ ਤਰ੍ਹਾਂ ਦੇ, ਉਹ ਵੀ ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰਾਂਗੇ। ਸੋ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਜੀ ਦੇ ਚਰਨਾਂ ਦੇ ਨਾਲ ਜੁੜੀਏ, ਇਤਿਹਾਸ ਨੂੰ ਯਾਦ ਕਰੀਏ, ਬਾਣੀ ਨੂੰ ਪੜ੍ਹੀਏ, ਆਪਣੇ ਜੀਵਨ ਦੀਆਂ ਘੜੀਆਂ ਨੂੰ ਆਪਾਂ ਸਫਲਿਆਂ ਕਰੀਏ ਜੀ। ਫਿਰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਤੇ ਕਿਰਪਾ ਕਰਨ, ਆਪਾਂ ਇਹ ਧਰਮ ਦੇ ਵਿੱਚ ਨਿਰਪੱਖ ਹੋ ਕੇ ਜੀਏ। ਜਿਹੜੇ ਅੱਜ ਲੋਕ ਸਿਰ ਤੇ ਦਸਤਾਰਾਂ ਵੀ ਸਜਾਈਆਂ ਨੇ, ਦਾੜ੍ਹੇ ਵੀ ਰੱਖੇ ਨੇ, ਨਾਮ ਦੇ ਨਾਲ ਸਿੰਘ ਕੌਰ ਲੱਗਿਆ ਹੋਇਆ, ਥੋੜ੍ਹੇ ਜਿਹੇ ਚਾਰ ਛਿੱਲਰਾਂ ਪਿੱਛੇ ਆਪਣੇ ਧਰਮ ਬਦਲ ਕੇ ਈਸਾਈ ਬਣ ਰਹੇ ਨੇ। ਉਹਨਾਂ ਲੋਕਾਂ ਨੂੰ ਦਾਸ ਇਹੀ ਬੇਨਤੀ ਕਰਦਾ ਵੀ ਆਪਣੇ ਨਾਮ ਦੇ ਨਾਲੋਂ ਕੌਰ ਤੇ ਸਿੰਘ ਕਟਵਾ ਲਓ ਤੇ ਸਿਰਾਂ ਤੋਂ ਦਸਤਾਰਾਂ ਲਾਹ ਦੇਵੋ, ਤੁਸੀਂ ਇਹਨਾਂ ਦੇ ਹੱਕਦਾਰ ਨਹੀਂ। ਫਿਰ ਤੁਸੀਂ ਜਿਸ ਮਰਜ਼ੀ ਧਰਮ ਦੇ ਵਿੱਚ ਜਾਓ, ਕੋਈ ਤੁਹਾਨੂੰ ਰੋਕਦਾ ਨਹੀਂ ਹੈ। ਜੋ ਮਰਜ਼ੀ ਕਰੋ, ਹਰ ਇੱਕ ਨੂੰ ਆਪੋ ਆਪਣੀ ਆਜ਼ਾਦੀ ਹੈ। ਇਹੋ ਜਿਹੇ ਲੋਕਾਂ ਨੂੰ ਲੋਕਾਂ ਦੀ ਧਰਮ ਦੇ ਵਿੱਚ ਲੋੜ ਵੀ ਨਹੀਂ ਹੈ। ਇਹ ਧਰਮ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲ ਪੰਥ ਹੈ। ਨਿਰਮਲ ਪੰਥ ਦੀ ਨੀਂਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਰੱਖੀ ਤੇ ਦਸਵੇਂ ਪਾਤਸ਼ਾਹ ਜੀ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਸਾਨੂੰ ਬਚਾਇਆ। ਅੱਜ ਜੇ ਦੁਨੀਆ ਦੇ ਵਿੱਚ ਸਾਡੀ ਕੋਈ ਪਹਿਚਾਣ ਹੈ, ਇਹ ਸਾਹਿਬਜ਼ਾਦਿਆਂ ਕਰਕੇ ਹੈ, ਗੁਰੂ ਪਾਤਸ਼ਾਹ ਦੇ ਸਾਰੇ ਪਰਿਵਾਰ ਕਰਕੇ ਹੈ, ਸਿੰਘਾਂ ਸੂਰਮਿਆਂ ਦੀ ਸ਼ਹਾਦਤ ਕਰਕੇ ਸਾਡੀ ਇਹ ਪਹਿਚਾਣ ਹੈ। ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪਰ ਉਠਾ ਚਲੇ। ਗੁਰਿਆਈ ਕਾ ਹੈ ਕਿੱਸਾ ਜਹਾਂ ਮੇਂ ਬਣਾ ਚਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚਲੇ। ਗੱਦੀ ਸੇ ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਸੇ ਜ਼ਾਲਿਮ ਕਾ ਨਿਸ਼ਾਂ ਤੱਕ ਮਿਟਾਏਗੀ। ਸੋ ਇਸੇ ਤਰ੍ਹਾਂ ਸੂਰਮਿਆਂ ਨੂੰ ਯਾਦ ਕਰਨਾ ਭਾਈ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਦੇ ਚਰਨਾਂ ਤੇ ਕੋਟਣ ਵਾਰੀ ਕੋਟਣ ਵਾਰੀ ਨਮਸਕਾਰ ਹੈ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਛੋਟੇ ਲਾਲਾਂ ਤੇ ਦਾਦੀ ਨੂੰ ਭੁੱਲਿਓ ਨਾ, ਠੰਡੇ ਬੁਰਜ ਦੀ ਠੰਡ ਵੀ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।